ਤੇ ਸੁਖਪਾਲ ਸਿੰਘ ਖਹਿਰਾ ਤੋਂ ਇੱਕ ਇੰਟਰਵਿਊ 'ਚ ਪੁੱਛਿਆ, ਉਹ ਕਹਿੰਦਾ ਜੀ ਉਹਨੇ ਮੇਰੀ ਮਦਦ ਕੀਤੀ ਸੀ, ਮੇਰੇ ਹੱਕ 'ਚ ਬਿਆਨ ਦਿੱਤਾ ਸੀ ਬਿਕਰਮ ਮਜੀਠੀਆ ਨੇ, ਤੇ ਮੈਂ ਹੁਣ ਉਹਦੇ ਹੱਕ 'ਚ ਜਿਹੜਾ ਬਿਆਨ ਦੇਊਂਗਾ ਤੇ ਲੋੜ ਪਈ ਤਾਂ ਜੇਲ੍ਹ ਜਾ ਕੇ ਵੀ ਉਹਨੂੰ ਮਿਲੂੰਗਾ। ਤਾਂ ਇਹਦਾ ਮਤਲਬ ਸਾਰੀ ਗੱਲ ਸਾਫ਼ ਹੈ ਵੀ ਭਾਈ ਤੁਸੀਂ ਜਿਹੜਾ ਅਸੀਂ ਇੰਨੇ ਟਾਈਮ ਤੋਂ ਕਹਿੰਦੇ ਹੋਣਾ ਕਿ ਅਕਾਲੀ ਕਾਂਗਰਸੀ ਰਲੇ ਹੋਏ ਆ, ਤੇ ਤੁਸੀਂ ਰਲੇ ਵੀ ਹੋਏ ਹੋ ਤੇ ਕੇਵਲ ਵਿਰੋਧ ਕਰਨ ਲਈ ਤੁਸੀਂ ਸਰਕਾਰ ਦਾ ਵਿਰੋਧ ਕਰਨਾ। ਇਹਨਾਂ ਨੇ ਵੀ ਤੇ ਜਿਹੜੇ ਇਹਨਾਂ ਦੇ ਲੋਕ ਕਈ ਪਿੰਡਾਂ 'ਚ ਬੈਠੇ ਆ, ਉਹਨਾਂ ਨੇ ਵੀ ਸਿਰਫ ਇਸ ਗੱਲ ਕਰਕੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ, ਤਾਂ ਕਰਕੇ ਅਸੀਂ ਵਿਰੋਧ ਕਰਨਾ। ਵਰਕਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਤੇ ਗੱਜ ਕੇ ਬੁਲਾਓ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਨਾਲੋਂ ਪਹਿਲਾਂ ਐਮਐਲਏ ਭਦੌੜ ਤੇ ਕੁਲਵੰਤ ਪੰਡੋਰੀ ਜੀ ਨੇ ਬੜੀ ਡਿਟੇਲ ਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹ ਦੱਸੀਆਂ ਨੇ। ਤੇ ਸੀਐਮ ਸਾਹਿਬ, ਮੈਂ ਉਹਨਾਂ ਨੂੰ ਹੀ ਅੱਗੇ ਚਲਾਉਂਦੇ ਹੋਏ, ਕਿਉਂਕਿ ਅੱਜ ਤੁਸੀਂ ਭਦੌੜ ਵਿਖੇ, ਸ਼ਹਿਣੇ ਵਿਖੇ ਅੱਠ ਲਾਇਬ੍ਰੇਰੀਆਂ ਦਾ ਉਦਘਾਟਨ ਕੀਤਾ, ਇੱਥੇ ਵੀ ਤੇ ਸਾਡੇ ਬਰਨਾਲੇ ਵੀ। ਮੈਂ ਤੁਹਾਨੂੰ ਉੱਥੇ ਵੀ ਦੱਸਿਆ ਕਿ ਇਕੱਲੇ ਹਲਕੇ ਦੇ ਵਿੱਚ ਨੌ ਲਾਇਬ੍ਰੇਰੀਆਂ ਜਿਹੜੀਆਂ ਪਿਛਲੇ 3 ਸਾਲ ਦੇ ਵਿੱਚ ਬਰਨਾਲੇ ਹਲਕੇ 'ਚ ਬਣੀਆਂ ਨੇ। ਤੇ ਤੁਸੀਂ ਪਿਛਲੀ ਕਿਸੇ ਸਰਕਾਰ 'ਚ ਇਹ ਗੱਲ ਕੱਢ ਕੇ ਦੇਖ ਲਓ ਕਿ ਜਿੰਨੀਆਂ ਲਾਇਬ੍ਰੇਰੀਆਂ ਇਕੱਲੇ ਬਰਨਾਲੇ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਲਾਇਬ੍ਰੇਰੀਆਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣੀਆਂ, ਇੰਨੀ ਕਿਸੇ ਸਰਕਾਰ ਦੇ ਵਿੱਚ ਬਣੀਆਂ ਹੋਣ। ਤੇ ਕੱਲੀਆਂ ਲਾਇਬ੍ਰੇਰੀਆਂ ਨਹੀਂ, ਕਿਉਂਕਿ ਸਾਡੇ ਐਮਐਲਏ ਸਾਹਿਬਾਨਾਂ ਨੇ ਸਰਕਾਰ ਦੇ ਕੰਮਾਂ ਦਾ ਜ਼ਿਕਰ ਕੀਤਾ। ਅੱਜ ਠੀਕ ਹੈ, ਵਿਰੋਧੀਆਂ ਨੇ ਵਿਰੋਧ ਹੈ, ਉਹ ਕਰਨਾ ਉਹਨਾਂ ਦਾ ਹੱਕ ਹੈ, ਕਿਉਂਕਿ ਆ ਇੰਟਰਵਿਊ ਇੱਕ ਸੁਖਪਾਲ ਸਿੰਘ ਖਹਿਰਾ ਦੀ ਚੱਲ ਰਹੀ ਸੀ, ਉਹਨੇ ਤੁਸੀਂ ਦੇਖੋ ਵੀ ਇਕੱਲੇ ਸੁਖਪਾਲ ਖਹਿਰਾ ਨੇ ਨਹੀਂ, ਪ੍ਰਤਾਪ ਬਾਜਵੇ ਨੇ, ਚਰਨਜੀਤ ਚੰਨੀ ਨੇ, ਸਾਰਿਆਂ ਨੇ। ਤੁਸੀਂ ਦੇਖੋ ਵੀ ਜਿਹੜੇ ਬਿਕਰਮ ਮਜੀਠੀਆ ਨੂੰ ਕਹਿੰਦੇ ਹੁੰਦੇ ਸੀ ਕਿ ਇਹਦੇ ਗਲ 'ਚ ਪਰਨਾ ਪਾ ਕੇ ਸੀਆਈਏ ਸਟਾਫ ਲੈ ਕੇ ਜਾਵਾਂਗੇ, ਉਹਦੀ ਗ੍ਰਿਫਤਾਰੀ ਤੇ ਵੀ ਇਹਨਾਂ ਨੇ ਕਿਹਾ ਜੀ ਕਿ ਬਹੁਤ ਮਾੜਾ ਕੰਮ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ ਕੀਤਾ। ਤੇ ਸੁਖਪਾਲ ਸਿੰਘ ਖਹਿਰਾ ਤੋਂ ਇੱਕ ਇੰਟਰਵਿਊ 'ਚ ਪੁੱਛਿਆ, ਉਹ ਕਹਿੰਦਾ ਜੀ ਉਹਨੇ ਮੇਰੀ ਮਦਦ ਕੀਤੀ ਸੀ, ਮੇਰੇ ਹੱਕ 'ਚ ਬਿਆਨ ਦਿੱਤਾ ਸੀ ਬਿਕਰਮ ਮਜੀਠੀਆ ਨੇ, ਤੇ ਮੈਂ ਹੁਣ ਉਹਦੇ ਹੱਕ 'ਚ ਜਿਹੜਾ ਬਿਆਨ ਦੇਊਂਗਾ ਤੇ ਲੋੜ ਪਈ ਤਾਂ ਜੇਲ੍ਹ ਜਾ ਕੇ ਵੀ ਉਹਨੂੰ ਮਿਲੂੰਗਾ। ਤਾਂ ਇਹਦਾ ਮਤਲਬ ਸਾਰੀ ਗੱਲ ਸਾਫ਼ ਹੈ ਵੀ ਭਾਈ ਤੁਸੀਂ ਜਿਹੜਾ ਅਸੀਂ ਇੰਨੇ ਟਾਈਮ ਤੋਂ ਕਹਿੰਦੇ ਹੋਣਾ ਕਿ ਅਕਾਲੀ ਕਾਂਗਰਸੀ ਰਲੇ ਹੋਏ ਆ, ਤੇ ਤੁਸੀਂ ਰਲੇ ਵੀ ਹੋਏ ਹੋ ਤੇ ਕੇਵਲ ਵਿਰੋਧ ਕਰਨ ਲਈ ਤੁਸੀਂ ਸਰਕਾਰ ਦਾ ਵਿਰੋਧ ਕਰਨਾ। ਇਹਨਾਂ ਨੇ ਵੀ ਤੇ ਜਿਹੜੇ ਇਹਨਾਂ ਦੇ ਲੋਕ ਕਈ ਪਿੰਡਾਂ 'ਚ ਬੈਠੇ ਆ, ਉਹਨਾਂ ਨੇ ਵੀ ਸਿਰਫ ਇਸ ਗੱਲ ਕਰਕੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ, ਤਾਂ ਕਰਕੇ ਅਸੀਂ ਵਿਰੋਧ ਕਰਨਾ ਹੈ। ਨਹੀਂ, ਤੁਸੀਂ ਕਿਸੇ ਫੀਲਡ 'ਚ ਕਿਸੇ ਅਦਾਰੇ ਦਾ ਕੰਪੈਰੀਜ਼ਨ ਕਰਨਾ ਹੋਵੇ ਵੀ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ 'ਚ ਕੀ ਕੀਤਾ ਤੇ ਪਿਛਲੀਆਂ ਸਰਕਾਰਾਂ ਨੇ ਜਿਨ੍ਹਾਂ ਦੀਆਂ 20-20, 25-25 ਸਾਲ ਸੱਤਾ ਭੋਗੀ ਪੰਜਾਬ ਦੇ ਵਿੱਚ, ਉਹਨਾਂ ਨੇ ਕੀ ਕੀਤਾ, ਕਿਤੇ ਵੀ ਨਹੀਂ ਟਿਕਦੇ। ਆ ਹੁਣੇ ਐਮਐਲਏ ਸਾਹਿਬ ਨੇ ਪਾਣੀ ਦਾ ਜ਼ਿਕਰ ਕੀਤਾ ਆ, ਤੁਸੀਂ ਇੱਥੇ ਬਰਨਾਲੇ ਵਾਲੇ ਬੈਠੇ ਹੋ। ਮੁੱਖ ਮੰਤਰੀ ਸਾਹਿਬ, ਸਾਡੇ ਇੱਥੇ ਕਿਸੇ ਨੇ ਨਹਿਰੀ ਪਾਣੀ ਲਈ ਪੰਜੀ ਵੀ ਨਹੀਂ ਦਿੱਤੀ। ਐਮਐਲਏ ਭਦੌੜ ਬੈਠੇ ਆ, ਕੱਲੇ ਆ ਛਹਿਣੇ ਜਿੱਥੇ ਆਪਾਂ ਉਦਘਾਟਨ ਕਰਕੇ ਆਏ ਆ, 48 ਕਰੋੜ ਰੁਪਈਆ ਤੁਸੀਂ ਕੱਲੇ ਛਹਿਣੇ ਰਜਵਾਹੇ ਨੂੰ ਦਿੱਤਾ ਆ। ਸਾਡੇ ਬਰਨਾਲੇ ਜ਼ਿਲ੍ਹੇ 'ਚ ਘੱਟੋ ਘੱਟ 300 ਕਰੋੜ ਰੁਪਈਆ ਜਿਹੜਾ ਕੱਲੇ ਨਹਿਰੀ ਮਹਿਕਮੇ ਦਾ ਆਇਆ। ਸਾਡੇ ਇਦਾਂ ਦੇ ਪਿੰਡ ਸੀ ਜਿਹਦੇ ਕਿੱਥੇ ਕਦੇ ਨਹਿਰੀ ਪਾਣੀ ਨਹੀਂ ਸੀ ਆਇਆ, ਕਦੇ ਲੋਕਾਂ ਨੇ ਦੇਖਿਆ ਤੱਕ ਨਹੀਂ ਸੀ। ਕੱਲੇ ਬਰਨਾਲੇ ਨਹੀਂ, ਪੂਰੇ ਪੰਜਾਬ ਦੇ ਵਿੱਚ 40% ਨਹਿਰੀ ਪਾਣੀ ਦੀ ਵਰਤੋਂ ਆ ਜਿਹੜੀ ਪੰਜਾਬ ਦੇ ਵਿੱਚ ਵਧੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ। ਜੇ ਪਾਣੀ ਵੀ ਹੁਣ ਆਇਆ, ਫਿਰ ਭਾਈ ਪਹਿਲਾਂ ਵਾਲੀਆਂ ਸਰਕਾਰ ਨਾਲ ਫਰਕ ਕਿਵੇਂ ਨਹੀਂ? ਕਿਉਂਕਿ ਕੀ ਕਹਿੰਦੇ ਆ ਜੀ ਕੋਈ ਫਰਕ ਨਹੀਂ। ਬੜੇ ਇਦਾਂ ਦੇ ਕੰਮ ਨੇ ਜਿਹੜੇ ਪਹਿਲੀ ਵਾਰ ਹੋਏ ਆ। ਤੁਸੀਂ ਪੂਰੇ ਦੇਸ਼ 'ਚ ਘੁੰਮ ਕੇ ਦੇਖ ਲਓ ਕਿ ਪੰਜਾਬ ਤੋਂ ਬਿਨਾਂ ਕਿਤੇ ਵੀ ਇੱਕ ਟੋਲ ਪਲਾਜ਼ਾ ਵੀ ਕਿਤੇ ਬੰਦ ਹੋਇਆ ਹੋਵੇ, ਤੇ ਪੰਜਾਬ ਦੇ ਵਿੱਚ 17 ਹੋਏ ਆ। ਅੱਜ ਜਦੋਂ ਬਰਨਾਲੇ ਤੋਂ ਲੁਧਿਆਣੇ ਨੂੰ ਜਾਂਦੇ ਆ, ਦੋ ਟੋਲ ਪਲਾਜ਼ੇ ਆ, ਉਹ ਕਿਵੇਂ ਚੱਲਦੇ ਸੀ ਪਹਿਲਾਂ? ਮਿਆਦ ਖਤਮ ਹੁੰਦੀ ਸੀ ਤੇ ਠੇਕੇਦਾਰ ਮੁੱਖ ਮੰਤਰੀ ਕੋਲ ਜਾਂਦੇ ਸੀ ਵੀ ਅੱਧੇ ਪੈਸੇ ਤੁਹਾਡੇ, ਅੱਧੇ ਸਾਡੇ, ਬੋਝ ਪਊਗਾ ਪੰਜਾਬ ਦੇ ਲੋਕਾਂ ਤੇ। ਤੇ ਇੱਕ ਨਹੀਂ, ਦੋ ਨਹੀਂ, ਪੂਰੇ ਪੰਜਾਬ ਤੋਂ 17 ਟੋਲ ਪਲਾਜ਼ੇ ਬੰਦ ਹੋਏ ਆ। ਤੇ ਉਹ ਭਦੌੜ ਵਾਲੇ ਆਏਂ ਨਹੀਂ ਬੰਦ ਹੋਏ, ਤੁਹਾਡੇ ਮੁੱਖ ਮੰਤਰੀ ਨੇ ਉਹ ਹਜ਼ਾਰਾਂ ਕਰੋੜ ਰੁਪਏ ਨੂੰ ਠੋਕਰ ਮਾਰੀ ਆ, ਤਾਂ ਪੰਜਾਬ 'ਚ ਟੋਲ ਪਲਾਜ਼ੇ ਬੰਦ ਹੋਏ ਆ। ਸੋ ਉਹਦੇ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਦੀ ਨੀਅਤ ਕੀ ਹੈ, ਸਰਕਾਰ ਦੀ ਸੋਚ ਕੀ ਹੈ। ਆ ਮੰਤਰੀ ਐਮਐਲਏ ਸਾਹਿਬ ਨੇ ਨੌਕਰੀਆਂ ਦਾ ਜ਼ਿਕਰ ਕੀਤਾ, ਆ ਮੁਲਾਜ਼ਮ ਖੜੇ ਆ ਸਾਡੇ ਸਰਕਾਰੀ, ਇਹਨਾਂ ਤੋਂ ਪੁੱਛੋ ਕਿਸੇ ਦੀ ਭਰਤੀ ਕਦੋਂ ਹੈ। ਕਿਸੇ ਦੀ ਭਰਤੀ 16 ਦੀ ਹੋਊ ਕਿਉਂਕਿ 17 'ਚ ਵੋਟਾਂ ਸੀ, ਕਿਸੇ ਦੀ ਭਰਤੀ 11 'ਚ ਹੋਊ ਕਿਉਂਕਿ 12 'ਚ ਵੋਟਾਂ ਸੀ। ਆ ਜਿਹੜੇ ਮੁੱਖ ਮੰਤਰੀ ਸਾਹਿਬ ਮੈਂ ਜ਼ਿਕਰ ਕਰ ਰਿਹਾ ਸੀ 1158 ਜਿਹੜੇ ਪ੍ਰੋਫੈਸਰ ਜਿਨ੍ਹਾਂ ਦੀ ਭਰਤੀ ਸੁਪਰੀਮ ਕੋਰਟ ਨੇ ਰੱਦ ਕੀਤੀ, ਉਹ ਇਸੇ ਕਰਕੇ ਕੀਤੀ ਕਿਉਂਕਿ 5 ਸਾਲ ਤਾਂ ਭਰਤੀ ਕੀਤੀ ਨਹੀਂ, ਵੋਟਾਂ ਵੇਲੇ ਜਾ ਕੇ ਕਾਹਲੀ ਕਾਹਲੀ ਭਰਤੀ ਕੀਤੀ, ਜਿਹਦੇ ਕਰਕੇ ਜਿਹੜੀਆਂ ਯੂਜੀਸੀ ਦੀਆਂ ਗਾਈਡਲਾਈਨ ਸੀ ਉਹੀ ਨਹੀਂ ਫੋਲੋ ਕੀਤੀਆਂ, ਜਿਹਦੇ ਕਰਕੇ ਅੱਜ 1158 ਪਰਿਵਾਰਾਂ ਨੂੰ ਜਿਹੜਾ ਦੁੱਖ ਭੋਗਣਾ ਪੈ ਰਿਹਾ। ਨਹੀਂ ਤੁਸੀਂ 5 ਸਾਲ ਹੁੰਦੇ ਉਦੋਂ ਕੰਮ ਕਰ ਲਿਆ ਕਰੋ। ਸਾਰੀਆਂ ਭਰਤੀਆਂ ਕੇਵਲ ਵੋਟਾਂ ਵੇਲੇ, ਉਦੋਂ ਵੀ ਕਿੰਨੀਆਂ, ਕਿਸੇ ਸਰਕਾਰ 'ਚ 10,000, ਕਿਸੇ 'ਚ 12,000, ਕਿਸੇ 'ਚ 15,000, ਤੇ 25 ਸਾਲਾਂ ਦਾ ਰਿਕਾਰਡ ਚੱਕ ਲਓ, ਪਹਿਲੀ ਸਰਕਾਰ ਹੈ ਜਿਹਨੇ ਪਹਿਲੇ 3 ਸਾਲ 'ਚ 50,000 ਤੋਂ ਸਰਕਾਰੀ ਨੌਕਰੀਆਂ ਉੱਪਰ ਦਿੱਤੀਆਂ। ਜੇ ਇਹ ਸਰਕਾਰ ਦੇ ਸਕਦੇ, ਪਹਿਲੀਆਂ ਤੇ ਕਿਉਂ ਨਹੀਂ ਦਿੱਤੀਆਂ? ਹਰ ਕਿਤੇ ਆ ਜ਼ਿਮੀਂਦਾਰ ਭਾਈਚਾਰਾ ਇੱਥੇ ਬੈਠਾ ਹੈ। ਅੱਗੇ ਕਦੇ ਮੋਟਰਾਂ ਵਾਲੀ ਲਾਈਟ ਕਦੇ ਦਿਨੇ ਆਈ? ਹੁਣ ਕਿਵੇਂ ਆਉਂਦੀ ਹੈ? ਉਹੀ ਹੈ ਸਾਰਾ ਕੁਝ, ਫਰਕ ਹੈ ਸਿਰਫ ਨੀਅਤ ਦਾ। ਸੋ ਭਰਾਵੋ, ਜਿਹੜੇ ਮਰਜ਼ੀ ਮੁੱਦੇ ਤੇ, ਜਿਹੜੇ ਮਰਜ਼ੀ ਫੀਲਡ ਦਾ, ਕਿਸੇ ਦਾ ਤੁਸੀਂ ਕੰਪੈਰੀਜ਼ਨ ਕਰੋ, ਕਿਸੇ ਦਾ ਨਾਪ ਤੋਲ ਕਰਕੇ ਦੇਖ ਲਓ, ਜੇ ਇੱਕ ਵੀ ਜਗ੍ਹਾ ਆਮ ਆਦਮੀ ਪਾਰਟੀ ਕਿਸੇ ਨਾਲ 19 ਹੋਵੇ। 19 21 ਦਾ ਕੀ, ਆਪਾਂ 51 21 ਨਾਲੋਂ ਵੀ ਫਰਕ ਜਿਹੜਾ ਜ਼ਿਆਦਾ ਹੈ। ਸੋ ਬੜੇ ਕੰਮ ਨੇ ਜਿਹੜੇ ਸੂਬਾ ਸਰਕਾਰ ਨੇ ਪਿਛਲੇ 3, 3.5 ਸਾਲ ਚ ਕੀਤੇ ਆ, ਜਿਨ੍ਹਾਂ ਦਾ ਕੋਈ ਤੋੜ ਨਹੀਂ। ਆ ਹੁਣੇ ਆ ਹਰਿੰਦਰ ਜੀ ਮੈਨੂੰ ਦੱਸ ਰਹੇ ਸੀ ਕਿ ਕਹਿੰਦੇ ਮੈਂ ਜਦੋਂ ਦਫ਼ਤਰ ਬੈਠਦਾ, ਰੋਜ਼ ਮੈਨੂੰ ਘੱਟੋ ਘੱਟ 20-25 ਬੰਦੇ ਆ ਕੇ ਕਹਿੰਦੇ ਆ ਜੀ ਕਿ ਜਿਹੜਾ ਤੁਸੀਂ ਆ 10 ਲੱਖ ਵਾਲਾ ਕੀਤਾ ਹੈ, ਇਲਾਜ ਵਾਲਾ ਕਿ ਇਹਨੇ ਲੋਕਾਂ ਦੇ ਵਿੱਚ ਤੁਹਾਨੂੰ ਜਾਣ ਦੀ ਜ਼ਰੂਰਤ ਵੀ ਨਹੀਂ ਪੈਣੀ, ਲੋਕ ਇਹਦੇ ਨਾਲ ਇੰਨੇ ਖੁਸ਼ ਨੇ। ਸੋ ਬੜੇ ਇਹਦੇ ਲਈ ਮੁੱਖ ਮੰਤਰੀ ਸਾਹਿਬ ਤੁਹਾਡੇ ਧੰਨਵਾਦੀ ਹਾਂ ਕਿ ਬਹੁਤ ਲੋਕ ਪੱਖੀ ਫੈਸਲੇ ਜਿਨ੍ਹਾਂ ਦੇ ਨਾਲ ਸਟੇਟ 'ਚ ਡਿਵੈਲਪਮੈਂਟ ਵੀ ਹੋ ਰਹੀ ਹੈ, ਤਰੱਕੀ ਵੀ ਹੋ ਰਹੀ ਹੈ ਤੇ ਜਿਹਦੇ ਨਾਲ ਸੂਬਾ ਅੱਗੇ ਵੀ ਵਧ ਰਿਹਾ ਹੈ। ਤੇ ਸਾਰੇ ਕੰਮ ਜਿਹੜੇ ਨੇ, ਇਹ ਕੋਈ ਕਹਿਣ ਦੀ ਗੱਲ ਨਹੀਂ, ਔਨ ਰਿਕਾਰਡ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਤੁਹਾਡੇ ਸਾਹਮਣੇ ਕੀਤਾ। ਸੋ ਪਹਿਲਾਂ ਵੀ ਕੰਮ ਕੀਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਨੇ ਆ। ਤੇ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਦੁਬਾਰਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ, ਉੱਥੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ ਤੁਸੀਂ ਪਹਿਲਾਂ ਵੀ ਬਹੁਤ ਪੈਸੇ ਦਿੱਤੇ ਆ, ਬਹੁਤ ਫੰਡ ਦਿੱਤੇ ਆ। ਇਸੇ ਤਰ੍ਹਾਂ ਦੀ ਸਾਡੇ ਜਿਹੜਾ ਖਜ਼ਾਨੇ ਵਾਲਾ ਮੂੰਹ ਹੈ ਬਰਨਾਲੇ ਜ਼ਿਲ੍ਹੇ ਵੱਲ ਖੋਲ੍ਹ ਕੇ ਰੱਖੋ, ਕਿਉਂਕਿ ਬਰਨਾਲਾ ਜ਼ਿਲ੍ਹਾ ਬਹੁਤ ਸਾਲ ਕਹਿ ਲਓ ਵੀ ਸੱਤਾ ਚੋਂ ਅਸੀਂ ਬਾਹਰ ਹੀ ਰਹੇ ਹਾਂ। ਇਹ ਆਮ ਆਦਮੀ ਪਾਰਟੀ ਕਰਕੇ ਹੀ ਬਰਨਾਲਾ ਜ਼ਿਲ੍ਹਾ ਕਹਿ ਲਓ ਵੀ ਸੱਤਾ ਚ ਆਇਆ ਤੇ ਸਾਡੀ ਸੁਣਵਾਈ ਹੋਣ ਲੱਗੀ ਹੈ। ਜਿਵੇਂ ਨਹਿਰੀ ਮਹਿਕਮੇ ਦੇ ਪਹਿਲਾਂ ਪੈਸੇ ਆਏ ਆ, ਜਿਹੜੇ ਸਾਡੇ ਮੋਗੇ ਮੂਗੇ ਰਹਿ ਗਏ, ਉਹਨਾਂ ਦੇ ਵੀ ਤੁਸੀਂ ਕਹਿ ਕੇ ਜਿਹੜੇ ਪੈਸੇ ਆ ਉਹ ਕਰਵਾ ਦਿਓ, ਤਾਂ ਕਿ ਜਿਹੜੇ ਪਿੰਡਾਂ 'ਚ ਪਾਣੀ ਰਹਿੰਦਾ ਉੱਥੇ ਵੀ ਸਾਰੇ ਪਿੰਡਾਂ ਜਿਹੜਾ ਹਰ, ਕਿਉਂਕਿ ਸਰਕਾਰ ਦੀ ਨੀਤੀ ਹੈ ਕਿ ਹਰ ਜ਼ਿਮੀਂਦਾਰ ਨੂੰ ਨਹਿਰੀ ਪਾਣੀ ਦੇਣਾ, ਉੱਥੇ ਵੀ ਜਿਹੜਾ ਪਾਣੀ ਹੈ ਉਹ ਪਹੁੰਚ ਸਕੇ। ਸੋ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।